ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਪੰਜਾਬ ਵਾਲੀਆਂ ਚੰਗੀਆਂ ਜਿੰਦ ਜਾਨ ਵਾਲੇ ਕਿਹੜੇ ਸੀਮਨ ਦੀ ਆਪਾਂ ਤੇ ਕੀ ਇਹਨਾਂ ਦਾ ਪਿਛੋਕੜਾ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਇਹ ਦੋਨੇ ਬੈੜਾਂ ਸੂਈਆਂ ਸਵਾਈਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ ਜੀ
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪਟਾਲ ਦੋਨਾ, ਜ਼ਿਲ੍ਹਾ ਕਪੂਰਥਲਾ ਭਾਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
77103 78870।
77103 78870।
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਪੈ ਗਿਆ ਕਪੂਰਥਲਾ, ਪੜਾਲ ਦੋਨਾ। ਤੇ ਅੱਜ ਆਪਾਂ ਦਿਖਾਵਾਂਗੇ ਦੋ ਪੰਜਾਬ ਜਰਸੀ ਸੂਈਆਂ ਸਵਾਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕੀ ਇਹਨਾਂ ਦਾ ਬਾਇਓਡਾਟਾ ਵੀਰੇ?
ਭਾਜੀ ਆਹ ਪਹਿਲ ਪਲੂਣ ਸੂਈਆਂ ਵਾ, ਖਹਿਰਾ ਡੇਅਰੀ ਫਾਰਮ ਤੋਂ ਲਈਆਂ ਆਪਾਂ, ਪਰਚੇਜ ਕੀਤੀਆਂ।
ਠੀਕ ਹੈ, ਠੀਕ ਹੈ,
ਆਪਣੇ ਕੋਲ ਵੀਡੀਓ ਵੀ ਹੈਗੀ ਉਹਨਾਂ ਦੇ ਫਾਰਮ ਦੀ। ਚੰਗੀਆਂ ਟੌਪ ਕਲਾਸ ਬਰੀਡ ਆ, ਦੋਨੇ ਪਹਿਲੇ ਪਹਿਲੇ ਸੂਏ ਆ।
ਠੀਕ ਹੈ। ਪਹਿਲਾ ਪਹਿਲਾ ਸੂਈਆਂ।
ਹਾਂ, ਇਹ ਵੈਲਕੈਨੋ ਦੀ ਆ।
ਵੈਲ ਕੈਨੋ ਜੀ ਆ ਗਈ ਆ ਵਾਲੀ।
ਹਾਂਜੀ, ਆਹ ਹੈਗੀ ਜੈਗ ਦੀ।
ਇਹ ਜੈਗ ਦੀ।
ਹਾਂ, ਇਹਨਾਂ ਦੇ ਟੋਕਨ ਪਏ ਹੋਏ, ਡਿਟੇਲ ਸਾਰੀ ਨੈਟ ਤੋਂ ਨਿਕਲ ਆਉਣੀ।
ਠੀਕ ਹੈ,
ਵੈਕਸੀਨਾਂ ਪੂਰੀਆਂ ਕੰਪਲੀਟ ਆ ਗਾਵਾਂ ਨੂੰ।
ਠੀਕ ਹੈ,
ਬਾਕੀ ਬੰਦਿਆਂ ਦਾ ਨਾਮ ਆ, ਜਿਹੜੇ ਵੀਰ ਨੇ ਵੀ ਪੁੱਛਣਾ, ਇਹਨਾਂ ਦੀ ਡਿਟੇਲ ਲੈਣੀ, ਜੇ ਮੇਰੇ ਤੋਂ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ, ਉਹ ਉਹਨਾਂ ਨੂੰ ਫੋਨ ਲਾ ਕੇ ਪੁੱਛ ਸਕਦਾ, ਨਾਮੀ ਬੰਦੇ ਆ।
ਠੀਕ ਹੈ, ਠੀਕ ਹੈ ਵੀ ਸਾਰਾ ਬਾਇਓਡਾਟਾ ਇਹਨਾਂ ਦਾ ਹੈਗਾ।
ਹਾਂ, ਵੱਛੀਆਂ ਤੁਹਾਨੂੰ ਪਤਾ ਹਰ ਸਾਲ ਮੈਂ ਉਹਨਾਂ ਦੀਆਂ ਸੇਲ ਕਰਦਾ।
ਠੀਕ ਹੈ।
ਹਾਂਜੀ
ਤੇ ਇਹਦੇ ਆਪਾਂ ਕੰਨ ਤੇ ਸਾਰਾ ਲਿਖਿਆ ਵਾ ਡਾਟਾ ਹਨਾ ਇਹਦਾ, ਆ ਕਰਿਓ ਮਾੜਾ ਟੈਗ ਉਰੇ ਨੂੰ।
ਹਾਂਜੀ ਹਾਂਜੀ, ਸਾਰਾ ਲਿਖਿਆ ਹੋਇਆ।
ਸੋ ਆਹ ਦੇਖੋ,
ਆਹ ਲਓ, ਜੈਗ ਦੀ ਆ। ਬਾਕੀ ਬਰੀਡ ਭਾਜੀ ਇਹਨਾਂ ਨੂੰ ਕਹਿੰਦੇ ਅਸਲ ਜਰਸੀ।
ਠੀਕ ਹੈ,
ਬਾਕੀ ਉਹਨਾਂ ਦਾ ਨਾਂ YouTube ਤੇ ਆ, ਤੁਹਾਨੂੰ ਪਤਾ ਵਾ ਬੰਦੇ ਮਸ਼ਹੂਰ ਆ।
28/7/2022 ਜੀ ਇਹਦੀ ਜਨਮ ਡੇਟ ਆ।
ਹਾਂ, ਸਾਰਾ ਕੁਝ ਹੀ ਲਿਖਿਆ ਬੰਦਾ, ਝੂਠ ਮੈਂ ਬੋਲ ਹੀ ਨਹੀਂ ਸਕਦਾ।
ਠੀਕ ਹੈ। ਸੋ ਆਹ ਦੇਖੋ, 28/7/2022 ਇਹਦੀ ਜਨਮ ਡੇਟ ਆ।
ਹਾਂਜੀ ਹਾਂ,
40 ਨੰਬਰ ਦਾ ਟੈਗ ਪਿਆ ਵਾ। ਕੋਈ ਵੀ ਆ ਕੇ ਇਹ ਤਾਂ ਕਹਿ ਨਹੀਂ ਸਕਦਾ ਕਿ ਜਰਸੀ ਸਾਡੇ ਪਸੰਦ ਹੈ।
ਵੀ ਬਾਕੀ ਫੁੱਲ ਬਰੀਡ ਵਾ ਬਾਜੀ, ਉਹਨਾਂ ਦਾ ਤਾਂ ਬੰਦਿਆਂ ਦਾ ਨਾਂ ਹੀ ਬਹੁਤ ਮਸ਼ਹੂਰ ਆ।
ਇਹਨੂੰ ਦਿਨ ਕਹਿ ਕਹਿ ਹੋ ਗਏ ਸੂਏ ਨੂੰ?
ਇਹ ਵੀਰੇ 20 ਕਿਲੋ ਰੈਡੀ ਆ, ਵੱਛਾ ਮਗਰ ਆ।
ਠੀਕ ਹੈ,
ਤੇ ਆਪਾਂ ਹੁਣੇ ਲਾਈਆਂ ਹੀ ਆ ਗੱਡੀ ਚੋਂ, ਤੈਨੂੰ ਪਤਾ ਅਜੇ ਤੇ ਖੜੀਆਂ ਵੀ ਨਹੀਂ ਹੋਣ ਡੀਆਂ ਚੱਜ ਨਾਲ।
ਠੀਕ ਹੈ। ਕਹਿ ਕਹਿ ਦਿਨ ਦਾ ਸੂਆ ਇਹਨਾਂ ਦਾ?
ਇਹਨੂੰ ਹੋ ਗਿਆ 3 ਕੁ ਦਿਨ, ਉਹਨੂੰ ਵੀ ਤੀਜਾ ਦਿਨ ਆ।
ਠੀਕ ਹੈ, ਠੀਕ ਹੈ,
ਉਹਦੇ ਥੱਲੇ 27 28 ਕਿਲੋ ਤੋਂ ਸਟਾਰਟਿੰਗ ਹੋਊਗੀ, 27 ਕਿਲੋ ਤੋਂ 26 ਕਿਲੋ 25 ਕਿਲੋ ਮੰਨ ਲੈਣਾ।
ਠੀਕ ਹੈ, ਠੀਕ ਹੈ,
ਤਾਂ ਵੀ ਉਹਨਾਂ ਦੀਆਂ ਜਰਸੀਆਂ ਭਾਜੀ 35 35 ਕਿਲੋ ਦਿੰਦੀਆਂ।
ਠੀਕ ਹੈ।
ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਨੈੱਟ ਤੇ ਵੀਡੀਓ ਬਹੁਤ ਆ ਉਹਨਾਂ ਦੀਆਂ।
ਇਹਦੇ ਮਗਰ ਹੈਗਾ ਬੱਚਾ ਇਹ।
ਇਹਦੇ ਮਗਰ ਬੱਚਾ, ਉਹਦੇ ਮਗਰ ਵੱਛੀ ਲਾ ਲਈ, ਅਗਲੇ ਕਹਿੰਦੇ ਵੱਛੀ ਨਹੀਂ ਦੇਣੀ, ਵੱਛੀ ਉਹ ਦਿੰਦੇ ਨਹੀਂ।
ਅੱਛਾ, ਬੱਚੀ ਦਿੱਤੀ ਨਹੀਂ ਉਹਨਾਂ ਨੇ। ਠੀਕ ਹੈ। ਉਹਨਾਂ ਨੇ ਸੁਣਿਆ ਵੀ ਆਪਾਂ ਜਿਹੜੇ ਬੱਚੇ ਆ ਉਹ ਵੀ ਸੀਮਨ ਮਹਿੰਗਾ ਚ ਜਾਂਦੇ ਹੈਗੇ,
ਹਾਂਜੀ ਭਾਜੀ, 8-8 ਹਜ਼ਾਰ ਦੇ ਹੁਣ ਸੀਮਨ ਲਾਏ ਉਹਨਾਂ ਨੇ, ਇਹ ਵੀ ਚੰਗੇ ਸੀਮਨ ਦੀਆਂ। ਬਾਕੀ ਮੂੰਹ ਮੱਥਿਆਂ ਤੇ ਦੇਖੋ ਮਾਰ ਕੇ, ਇੱਧਰ ਦੇਖੋ, ਅਜੇ ਤਾਂ ਵਹਿੜਾਂ ਡਰਦੀਆਂ, ਮਾੜਾ ਜਿਹਾ ਬਰੀਡ ਦੇਖੋ।
ਕਿਉਂਕਿ ਮੋਹਰੇ ਇਹਨੇ
ਬਾਕੀ ਆਪਾਂ ਨੂੰ ਦੱਸਣ ਦੀ ਲੋੜ, ਉਹ ਦੇਖੋ ਸਿਰ ਕਿੱਦਾਂ ਥੱਲੇ ਲਾ ਕੇ ਬੈਠੀ ਆ, ਉਹਨੂੰ ਅਜੇ ਰੱਸੇ ਦਾ ਪਤਾ ਨਹੀਂ, ਕਦੀ ਰੱਸਾ ਪਾਇਆ ਹੀ ਨਹੀਂ।
ਇਹ ਖੁੱਲੀਆਂ ਫਿਰਦੀਆਂ ਸੀ ਹਨਾ।
ਖੁੱਲੀਆਂ ਫਿਰਦੀਆਂ, ਹੁਣੇ ਲਾਈਆਂ ਵਾ, ਇਹ ਥੋੜਾ ਇੱਕ ਅੱਧਾ ਦਿਨ ਕਰੂਗੀਆਂ।
ਠੀਕ ਹੈ।
ਹਾਂਜੀ,
ਤੇ ਬਾਕੀ ਚੋਣ ਚਵਾ ਧਾਰਾ ਧੂਰਾ ਦੇ ਇੱਕ ਨੰਬਰ ਆ।
ਮੈਂ ਕਿਹਾ ਇੱਕ ਨੰਬਰ ਭਾਜੀ।
ਹਾਂਜੀ,
ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ ਤੇ ਹਵਾਨਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਇਹ ਆਪਦੀ ਮਰਜ਼ੀ ਨਾਲ ਤੁਰਦੀਆਂ, ਇਹ ਰੱਸਾ ਫੜ ਕੇ ਤੋਂ ਜਮਾਂ ਨਹੀਂ ਤੋਰੀਆਂ ਤੁਰਦੀਆਂ। ਸੋ ਹਵਾਨਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਹਵਾਨਾ ਤੇ ਫੁੱਲ ਬਰੀਡ ਦੇ ਵਿੱਚ ਆ। ਪਹਿਲਾ ਸੂਆ ਸੂਈ ਸਵਾਈ ਤੇ ਵੀਰੇ ਦੰਦੋਂ ਲਗਭਗ ਦੋਂਦੀਆਂ ਚੌਗੀ ਹੋਣਗੀਆਂ।
ਦੋਂਦੀਆਂ, ਇਹ ਤਾਂ ਦੋਂਦੀ ਹੋਣੀ ਭਾਜੀ, ਉਹ ਚੋਗੀ ਹੋਣੀ।
ਠੀਕ ਹੈ, ਦੋਂਦੀ ਬੱਚੀ। ਸੋ ਦੇਖੋ ਕੱਦ ਕਾਠ ਤੇ ਬਾਕੀ ਲੇਵਾ ਫਾੜੀ ਵਾਲਾ, ਕੋਈ ਸਾਈਡ ਵਗੈਰਾ ਨਹੀਂ ਹਨਾ। ਤੇ ਜੇਰ ਜੂਰ ਜਮਾ ਡਨ ਇਹਨਾਂ ਦੀ।
ਬਾਕੀ ਵੀਰੇ ਗਰੰਟੀ ਜੇਰ ਦੀ, ਬਾਕੀ ਤੈਨੂੰ ਪਤਾ ਬਰੀਡ ਦਾ ਉਹਨਾਂ ਦੇ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦਾ, ਮਤਲਬ ਬਰੀਡ ਹੀ ਬਰੀਡ ਆ ਉਹਨਾਂ ਦੀ।
ਠੀਕ ਹੈ। ਸੋ ਜਿਹੜੇ ਵੀਰ ਕਹਿੰਦੇ ਵੀ ਅੱਜ ਆਪਾਂ ਬਰੀਡ ਵਾਲੀ ਬੱਚੀ ਲੈਣੀ ਆ, ਬਰੀਡ ਤੇ ਕੰਮ ਕਰਨਾ, ਉਸ ਲੈਵਲ ਤੁਹਾਨੂੰ ਬੈਠ ਦਿਖਾਉਣੇ ਪਏ ਆ। ਸੋ ਫੇਸ ਬਿਊਟੀ ਵਗੈਰਾ ਦੇਖੋ, ਜੈਗ ਦੇ ਸੀਮਨ ਦੀ ਆਪ ਆ, ਮੂੰਹ ਮੱਥਾ ਟੋਆ ਤੇ ਤੋਰਾ ਵਗੈਰਾ ਬੈਠਦਾ, ਕਿਸੇ ਪਾਸਿਓਂ ਹੱਥ ਤਰਾਣੀ, ਪੂਰੇ ਕੱਦ ਕਾਠ ਜਿੰਦ ਜਾਨ ਦੇ ਵਿੱਚ ਜਿੱਡਾ ਬਰੀਡ ਨੂੰ ਆਪਣੀ ਜਰਸੀ ਬਰੀਡ ਨੂੰ ਕੱਦ ਕਾਠ ਚਾਹੀਦਾ ਓਡਾ ਕੱਦ ਕਾਠ ਤੇ ਪੂਰੀ ਸ਼ਾਈਨਿੰਗ ਸੂਨਿੰਗ ਪੂਰੀ ਫੁੱਲ ਆ। ਤੇ ਇਹਦੇ ਆਪਾਂ ਕਪੈਸਿਟੀ ਲਾ ਕੇ ਚੱਲੇ ਦੁੱਧ ਦੀ ਕਿੰਨਾ ਕੁ ਪਾ ਦੂ ਵੀਰ ਮੇਰੇ?
ਭਾਜੀ ਅਬ ਮੈਨੂੰ ਦੱਸਣ ਦੀ ਲੋੜ ਹੀ ਨਹੀਂ, 35-35 ਕਿਲੋ ਦਿੰਦੀਆਂ ਉਹਨਾਂ ਦੀਆਂ ਪਲੂਣ ਬੱਚੀਆਂ ਹੀ।
ਠੀਕ ਆ, ਪਲੂਣ ਬੱਚੀ ਜਿਹੜਾ ਮਰਜ਼ੀ ਲੈ ਜੇ, ਇਹਨੇ 34 35 34 35 30 ਤੋਂ ਵੱਧ ਚੱਲਣਾ ਜਾਵਾਂ।
ਜਿਹੜੀ 20 ਕਿਲੋ ਦੇਣ ਡਈ ਭਾਜੀ ਦੁੱਧ, ਦੂਜੇ ਤੀਜੇ ਦਿਨ 20 ਕਿਲੋ ਬੋਲਾ ਹੀ ਆ ਇਹਦੇ ਥੱਲੇ, ਉਹ ਦਊਗੀ ਆਰਾਮ ਨਾਲ 30 ਕਿਲੋ ਤਾਂ ਦਊਗੀ ਆਰਾਮ ਨਾਲ।
ਠੀਕ ਆ, ਸੋ ਵੀਰੋ 20 ਕਿਲੋ ਦੁੱਧ ਜਮਾ ਨੈਟ ਇਹ ਥੱਲੇ ਬੋਲਾ ਹਾਜ਼ਰ ਆ, 2-3 ਦਿਨ ਦੀ ਸੂਈ ਥੱਲੇ। ਸੋ ਕੱਦ ਕਾਠ ਤੇ ਤੋਰਾ ਵਗੈਰਾ ਸ਼ਾਈਨਿੰਗ ਵਗੈਰਾ ਚੈੱਕ ਕਰੋ ਤੇ ਸਾਫ ਸੁਥਰੇ ਲੇਵੇ ਦੀ, ਪਹਿਲਾ ਸੂਆ ਸੂਈ ਸਵਾਈ, ਮੂੰਹੋਂ ਦੋ ਦੰਦੀ ਆ ਹਜੇ। ਤੇ ਰੇਟ ਵਗੈਰਾ ਇਹਨਾਂ ਦੇ ਕੀ ਰਹਿਣਗੇ?
ਰੇਟ ਫੋਨ ਤੇ ਭਾਜੀ।
ਦੂਜੀ ਵੈੜ ਦੇਖ ਸਕਦੇ ਹੋ, ਇਹ ਹੈਗੀ ਆ ਵੀਰੇ ਲਗਭਗ ਚੌਗੀ ਹਨਾ, ਤੇ ਸਾਫ ਸੁਥਰਾ ਲੇਵਾ ਤੇ ਬਾਕੀ ਕੱਦ ਕਾਠ ਸ਼ਾਈਨਿੰਗ ਸੂਨਿੰਗ ਚਮਕ ਧਮਕ ਦੇਖੋ ਵੈੜਾਂ ਦੀ ਜਮਾ।
ਹਾਂਜੀ
ਇਹਦੇ ਥੱਲੇ ਵੀ ਨੈਟ ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਭਾਜੀ, ਬੋਲਾ 27-28 ਕਿਲੋ, ਕੋਈ ਵੀ 25 ਕਿਲੋ ਮੰਨ ਕੇ ਲੈ ਪਰਚੇਜ ਕਰੇ ਆਪਣੇ ਕੋਲ ਬੋਲਾ।
ਇਹਦੇ ਥੱਲੇ 2 ਨੰਬਰ ਵਾਲੇ ਥੱਲੇ ਸੋ 25 ਕਿਲੋ ਦੁੱਧ ਨੈਟ ਚੋਣ ਦਾ ਹਾਜ਼ਰਾ। ਤੇ ਬਾਕੀ ਨਗੀਨੇ ਦੇਖੋ, ਦੋਨੇ ਖੂਬਸੂਰਤ ਨਗੀਨੇ ਪੂਰੀ ਦੇਖੋ, ਆਹ ਦੇਖੋ ਆਪਣੀ ਮਾਰਤੀ ਨਾਲ ਚਾਲ ਨਾਲ ਚੱਲਦੀ ਆ ਜਮਾ ਹਨਾ।
ਦੇਖ ਲਓ, ਖੁੱਲੀਆਂ ਛੱਡਤੀਆਂ, ਤੁਰਨ ਲੱਗ ਪਈਆਂ, ਅੱਗੇ ਸਿਰ ਸੱਟ ਕੇ ਖੜੀਆਂ ਸੀ।
ਠੀਕ ਆ, ਫੜੀਆਂ ਨਹੀਂ ਤੁਰਦੀਆਂ ਜਮਾ, ਜਦੋਂ ਫੜ ਕੇ ਤੋਰਦੇ ਆਪਾਂ ਇਹਨਾਂ ਨੂੰ ਇੱਕ ਦੋ ਦਿਨ ਅਕਲ ਕਾਣ ਕਰਨਗੀਆਂ ਇਹ ਮੋਹਰੀ ਦੀ।
ਇੱਕ ਭਾਜੀ ਅੱਜ ਹੀ ਆਈਆਂ ਆਪਣੇ ਕੋਲ, ਹਜੇ ਕਰੂਗੀਆਂ ਇੱਕ ਅੱਧਾ ਦਿਨ।
ਠੀਕ ਹੈ, ਸੋ ਆਹ ਦੇਖੋ, ਸੋ ਖੁੱਲਾ ਵਾਤਾਵਰਨ ਭਾਲਦੀਆਂ। ਤੇ ਬਾਕੀ ਆ ਦੇਖੋ ਮੱਥੇ ਤੇ ਟੋਆ ਵਗੈਰਾ, ਫੁੱਲ ਬਰੀਡ ਆ, ਗੱਲਾਂ ਕਰਨ ਦੀ ਇਹਨਾਂ ਦੀ ਆਪਾਂ ਨੂੰ ਲੋੜ ਨਹੀਂ। ਇਹ ਆਪਾਂ ਨੂੰ ਕਿਹੜੇ ਸੀਮਨ ਦੱਸਿਆ ਵੀਰਾਂ ਨੇ?
ਇਹ ਯਾਰ ਮੈਂ ਯਾਦ ਭੁੱਲ ਗਿਆ, ਅੱਗੇ ਮੈਂ ਦੱਸਿਆ ਡਿਟੇਲ ਦੇ ਵਿੱਚ, ਫਿਰ ਆਪਾਂ ਡਿਟੇਲ ਲੈ ਦੇਵਾਂਗੇ ਪੂਰੀ, ਉਹਨੇ WhatsApp ਤੇ ਭੇਜੀ।
ਠੀਕ ਹੈ, ਠੀਕ ਹੈ, ਡਿਟੇਲ ਪੂਰੀ ਸਾਰੀ ਲੈ ਦਾਂਗੇ ਜਮਾ।
ਹਾਂਜੀ
ਬਾਕੀ ਇਹਨਾਂ ਬਾਰੇ ਗੱਲਾਂ ਕਰ ਲਈ ਜਿੰਨੀ ਉਨੀ ਥੋੜੀਆਂ। ਇਹਦੇ ਟੈਗ ਪਿਆ ਵਾ 157 ਨੰਬਰ ਦਾ ਹਨਾ।
ਹਾਂਜੀ ਹਾਂਜੀ, ਇਹ ਵੈਲਕੈਨੋ ਦੀ ਖਣੀ ਕਹਿੰਦਾ ਸੀ।
ਹਾਂ, ਵੈਲ ਕੈਨੋ ਦੀ ਹੱਕੀ ਮੜਾ ਪਰ ਇਹਨੂੰ।
ਹਾਂਜੀ,
ਸੋ ਬਰੋ ਫੇਸ ਬਿਊਟੀ ਵਗੈਰਾ ਦੇਖੋ ਬੈੜਾਂ ਦੀ ਤੇ ਬਾਕੀ ਤੋਰਾ ਵਗੈਰਾ, ਮਗਰ ਤੋਂ ਹਵਾਨਾ ਦੇਖੋ ਜਮਾ। ਜਿਵੇਂ ਕਹਿੰਦੇ ਹੁੰਦੇ ਆ ਦਾਰੂ ਗੱਲਾਂ ਨੂੰ ਤੇ ਘਿਓ ਮੱਲਾਂ ਨੂੰ, ਉਹੀ ਗੱਲ ਆ, ਇਹਨਾਂ ਨੂੰ ਵੀ ਅੱਜ ਗੱਲਾਂ ਥੋੜੀਆਂ ਜਿੰਨੀਆਂ ਕਰ ਲਈਏ ਫੁੱਲ ਬਰੀਡ ਵਾਲੀਆਂ। ਇਹਨਾਂ ਦੇ ਉੱਪਰ ਪੇਮੈਂਟ ਲਾ ਕੇ ਕੋਈ ਬੰਦਾ ਇਹ ਨਾ ਸੋਚੂਗਾ ਕਿ ਮੇਰੀ ਪੇਮੈਂਟ।
ਮੈਂ ਕਿਹਾ ਭਾਜੀ ਇਦਾਂ ਦੀਆਂ ਬੱਚੀਆਂ ਤੇ 2-2 ਲੱਖ ਰੁਪਈਆ ਮੰਗਦੇ ਆ, ਪਰ ਆਪਾਂ ਭਾਣਾ ਦੇ ਦੇਵਾਂਗੇ, ਬਸ ਇਹ ਆ ਵੀ 1.25 ਲੱਖ ਵਾਲਾ ਫੋਨ ਨਾ ਕਰੇ ਆਪਾਂ ਨੂੰ।
ਸੋ ਆਹ ਦੇਖੋ ਜੋ ਮਤਲਬ ਚੰਗਾ ਭਾਅ ਤੁਸੀਂ ਵੀ ਲਾ ਕੇ ਲੈ ਕੇ ਆਏ, ਮੂਹਰੇ ਲਾਉਣਾ ਪੈਣਾ ਹਨਾ।
ਹਾਂ, ਵੀ ਇਹ ਨਹੀਂ 2 ਲੱਖ ਮੰਗਦੇ, ਪਰ 1.25 ਲੱਖ ਵਾਲਾ ਫੋਨ ਨਾ ਕਰੇ।
ਠੀਕ ਹੈ, ਸੋ ਵੀਰੇ ਦੋਨੇ ਬੜਾ ਤਾਜ਼ਾ ਸੂਈਆਂ ਸਮਝਿਆ, ਇੱਕ ਤੇ ਹੈਗਾ ਮੇਲ ਕਾਫ ਉਹ ਖੜਾ ਨਾਲ, ਤੇ ਆਹ 2 ਨੰਬਰ ਵਾਲੀ ਬੈਠ ਤੇ ਸੀਗੀ ਬੱਚੀ, ਉਹ ਮਾਲਕਾਂ ਨੇ ਵੀਰ ਨੂੰ ਦਿੱਤੀ ਨਹੀਂ ਕਿਉਂਕਿ ਬੱਚੀ ਦਾ ਅੱਗੇ ਨਵੀਂ ਜਨਰੇਸ਼ਨ ਵੀਰਾਂ ਨੇ ਤਿਆਰ ਕਰਨੀ ਆ। ਸੋ ਆਹ ਦੇਖੋ ਜਮਾ ਫੁੱਲ ਬਰੀਡ ਦੇ ਵਿੱਚ ਲਗਭਗ ਇਹ ਚੌਥੀ ਪੰਜਵੀਂ ਜਨਰੇਸ਼ਨ ਦੀਆਂ ਵਹਿੜਾਂ ਆ ਗਈਆਂ ਹਨਾ।
ਭਾਜੀ ਨਾਨੀਆਂ ਦੇ ਵੀ ਇਹਨਾਂ ਦੇ ਹੈਗੇ ਆਪਣੇ ਕੋਲ ਰਿਕਾਰਡ, ਉਹਨਾਂ ਦਾ ਸਾਰਾ ਬਾਇਓਡੇਟਾ ਦੇ ਦੇਵਾਂਗੇ ਬਾਈ। ਮੈਂ ਵਾਰ-ਵਾਰ ਇਹ ਬੇਨਤੀ ਕਰੀ ਜਾਂਦਾ, ਪੇਮੈਂਟ ਇਨਵੈਸਟ ਕਰਨ ਵਾਲਾ ਫੋਨ ਲਾਵੇ, ਵੀ ਆਮ ਬੰਦਾ ਫੋਨ ਨਾ ਲਾਵੇ ਜਿਹਨੂੰ ਪਤਾ ਨਹੀਂ ਇਹਦੇ ਬਾਰੇ।
ਠੀਕ ਹੈ, ਨੰਬਰ ਬੋਲ ਜੀ ਆਪਣਾ ਇੱਕ ਵਾਰ।
77103 78870।
ਸੋ ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ। ਕਿਸੇ ਵੀਰ ਦੇ ਵਹਿੜਾ ਪਸੰਦ ਹੋਣੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।